ਸ੍ਰੀ ਮਹੱਲਾ ਪੰਜਵਾਂ ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਤਿਹੱਤਰ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਪਾਣੀ ਪੱਖਾ ਪੀਸੋ ਸੰਤ ਆਗੈ ਗੁਣ ਗੋਬਿੰਦ ਜਿਸ ਗਾਈ। ਸਾਹਿਬ ਕਹਿੰਦੇ ਮੈਂ ਆਪਣੇ ਗੁਰੂ ਦੇ ਅੱਗੇ ਪਾਣੀ ਦੇ ਨਾਲ ਸੇਵਾ ਕਰਾਂ, ਪੱਖੇ ਦੇ ਨਾਲ ਸੇਵਾ ਕਰਾਂ, ਪੱਖਾ ਝੱਲਣ ਦੀ ਸੇਵਾ ਕਰਾਂ, ਉਸ ਦੇ ਗੁਣਾਂ ਨੂੰ ਮੈਂ ਗਾਇਨ ਕਰਾਂ, ਇਹ ਮੇਰੇ ਉੱਤੇ ਪਰਮਾਤਮਾ ਕਿਰਪਾ ਕਰੇ। ਸਾਸ ਸਾਸ ਮਨ ਨਾਮ ਸਮਾਰੈ, ਇਹ ਬਿਸ਼ਰਾਮ ਨਿਧ ਪਾਈ। ਮੇਰਾ ਮਨ ਜਿਹੜਾ ਹੈ ਸਵਾਸ ਸਵਾਸ ਉਸ ਪਰਮਾਤਮਾ ਦਾ ਨਾਮ ਸਿਮਰਦਾ ਰਹੇ ਤੇ ਮੇਰੇ ਮਨ ਨੂੰ ਸ਼ਾਂਤੀ ਮਿਲੇ। ਵਹਿਮਾਂ ਭਰਮਾਂ ਤੋਂ, ਵਿਸ਼ੇ ਵਿਕਾਰਾਂ ਤੋਂ, ਇਹਨਾਂ ਚੀਜ਼ਾਂ ਤੋਂ ਜਦੋਂ ਸ਼ਾਂਤੀ ਮਿਲਦੀ ਹੈ ਤੇ ਮਨ ਵਿਸ਼ਰਾਮ ਵਿੱਚ, ਠਹਿਰਾਓ ਵਿੱਚ ਚਲਾ ਜਾਂਦਾ ਹੈ। ਤੁਮ ਕਰੋ ਦਇਆ ਮੇਰੇ ਸਾਈਂ, ਇਹ ਸਾਰੇ ਸੰਸਾਰ ਦੇ ਮਾਲਕ ਮੇਰੇ ਉੱਤੇ ਕਿਰਪਾ ਕਰ। ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੋ ਧਿਆਈ। ਮੈਨੂੰ ਆਪ ਜੀ ਦੇ ਦਰ ਤੋਂ ਐਸੀ ਮੱਤ ਬਖਸ਼ਿਸ਼ ਕਰੋ ਕਿ ਮੈਂ ਆਪ ਜੀ ਨੂੰ ਹੀ ਸਿਮਰਦਾ ਰਵਾਂ। ਨਾ ਕਰ ਚਿੰਤ ਚਿੰਤ ਹੈ ਕਰਤੇ, ਮੈਂ ਆਪ ਜੀ ਦਾ ਹੀ ਓਟ ਤੇ ਆਸਰਾ ਲੈ ਕੇ ਆਪਣੀ ਚਿੰਤਾ ਫਿਕਰ ਦੂਰ ਕਰ ਲਵਾਂ। ਰਹਾਉ ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ ਬਿਨ ਸਜੈ ਭਰਮਾਈ। ਆਪ ਜੀ ਦੀ ਕਿਰਪਾ ਦੇ ਨਾਲ ਹੀ ਮਨ ਦੇ ਵਿਕਾਰ ਦੂਰ ਹੁੰਦੇ ਹਨ। ਮੋਹ ਮਾਨ ਛੂਟੈ, ਮੋਹ ਦੂਰ ਹੋ ਜਾਂਦਾ ਹੈ, ਹੰਕਾਰ ਦੂਰ ਹੋ ਜਾਂਦਾ ਹੈ। ਬਿਨ ਸਜਾਏ ਭਰਮਾਈ, ਮੇਰਾ ਮਨ ਜਿਹੜਾ ਹੈ ਵਹਿਮਾਂ ਭਰਮਾਂ ਦੇ ਵਿੱਚ ਲਪਟਿਆ ਹੋਇਆ ਹੈ, ਉਹ ਵੀ ਖਲਾਸੀ ਹੋ ਜਾਂਦੀ ਹੈ, ਉਹ ਵੀ ਆਜ਼ਾਦ ਹੋ ਜਾਂਦਾ ਹੈ। ਆਨੰਦ ਰੂਪ ਰਵਿਓ ਸਭ ਮੱਧੇ ਜਤ ਕਤ ਪੇਖੋ ਸਿਆਈ। ਮੈਂ ਉਸ ਪਰਮਾਤਮਾ ਦੇ ਦਰ ਤੋਂ ਆਨੰਦ ਦਾ ਮੂਲ ਜਿਹੜਾ ਹੈ ਪਰਮਾਤਮਾ ਦਾ ਨਾਮ, ਉਸ ਨੂੰ ਪ੍ਰਾਪਤ ਕੀਤਾ ਹੈ। ਤੁਮ ਦਿਆਲ ਕਿਰਪਾਲ ਕਿਰਪਾ ਨਿਧ ਪਤਿਤ ਪਾਵਨ ਗੁਸਾਈ। ਆਪ ਜੀ ਦਿਆਲੂ ਹੋ, ਕਿਰਪਾਲੂ ਹੋ। ਆਪ ਜੀ ਦਾ ਨਾਮ ਮੇਰੇ ਮੈਲੇ ਮਨ ਨੂੰ ਪਵਿੱਤਰ ਕਰਨ ਵਾਲਾ ਹੈ। ਕੋਟ ਸੂਖ ਆਨੰਦ ਰਾਜ ਪਾਏ ਮੁਖ ਤੇ ਨਿਮਖ ਬੁਲਾਈ। ਆਪ ਜੀ ਮੇਰੇ ਮੁਖ ਤੋਂ ਆਪ ਜੀ ਦਾ ਨਾਮ ਉਚਾਰਨ ਕਰਵਾਓ, ਮੇਰੇ ਵਾਸਤੇ ਇਹ ਕਰੋੜਾਂ ਸੁੱਖਾਂ ਵਰਗਾ ਹੈ। ਸੰਸਾਰ ਦੇ ਸੁੱਖ ਇੱਕ ਪਾਸੇ, ਆਪ ਜੀ ਦੇ ਨਾਮ ਦਾ ਸੁੱਖ ਇੱਕ ਪਾਸੇ। ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਭਾਈ। ਪਰਮਾਤਮਾ ਦਾ ਨਾਮ ਜਿਸ ਨੇ ਸਿਮਰ ਲਿਆ, ਉਹਨੇ ਜਪ ਤੇ ਤਪ ਕਰ ਲਿਆ ਤੇ ਮਨ ਨੂੰ ਆਪਣੇ ਹਿਰਦੇ ਦੇ ਅੰਦਰ ਮਨ ਨੂੰ ਟਿਕਾ ਕੇ ਰੱਖਿਆ। ਨਾਮ ਜਪਤ ਤ੍ਰਿਸ਼ਨਾ ਸਭ ਬੂਝੀ ਹੈ, ਨਾਨਕ ਤ੍ਰਿਪਤ ਅਘਾਈ। ਅਖੀਰ ਵਿੱਚ ਪਾਤਸ਼ਾਹ ਜੀ ਕਹਿੰਦੇ ਹਨ, ਨਾਮ ਜਪਣ ਦੇ ਨਾਲ ਹੀ ਮਨ ਦੀ ਸਾਰੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਦਾਸ ਨਾਨਕ ਨੇ ਮਨ ਨੂੰ ਤ੍ਰਿਪਤ ਕਰ ਲਿਆ, ਮਨ ਰੱਜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।